ਉਸ ਟਾਈਮ ਮੈਂ ਕਰਨ ਲੱਗੀ ਸੀ, ਮੈਂ ਲੱਗ ਜਾਣਾ ਸੀ ਫਾਹੇ। ਮੈਂ ਸੋਚਿਆ ਕਿ ਮੇਰੇ ਦੋ ਬੱਚੇ ਆ, ਮੇਰੇ ਤੋਂ ਬਾਅਦ ਤਾਂ ਬੱਚਿਆਂ ਦਾ ਕੋਈ ਨਹੀਂ ਹੈਗਾ ਕਿ ਕਿਸੇ ਨੇ ਨਹੀਂ ਰੱਖਣਾ ਜੀ। ਵੀ ਬੇਟਾ ਤੇ ਬੇਟੀ ਲੈ ਕੇ ਮੈਂ ਭਰਾ ਕੋਲ ਥੋੜਾ ਟਾਈਮ ਗਈ ਸੀ, ਉਹ ਗੱਲਾਂ ਬਾਤਾਂ ਕਰਨ ਲੱਗ ਗਏ ਸੀ। ਭੈਣ ਕੋਲ ਗਈ ਸੀ ਤੇ ਜੀਜਾ ਗੱਲਾਂ ਬਾਤਾਂ ਕਰਨ ਲੱਗ ਗਿਆ ਸੀ। ਫਿਰ ਮੈਂ ਇਸ ਕਰਕੇ ਸਭ ਨੂੰ ਛੱਡਤਾ ਹੁਣ।
ਜੀ ਜੀ ਕੀ ਕਹਿੰਦੇ ਸੀ ਭਰਾ ਭਰਜਾਈ ਤੁਹਾਨੂੰ ਤੁਹਾਡੇ?
ਕਹਿ ਦਿੰਦੇ ਸੀ ਕਿ ਤੁਸੀਂ ਆਪਦੇ ਘਰੇ ਚਲੇ ਜਾਓ, ਤੁਹਾਨੂੰ ਕਿਹੜਾ ਮਾਰਨ ਲੱਗਿਆ, ਤੁਹਾਨੂੰ ਕਿਹੜਾ ਕੁੱਟਣ ਲੱਗਿਆ।
ਜੀ।
ਇਸ ਕਰਕੇ ਹੁਣ ਮੈਂ ਸਭ ਨੂੰ ਛੱਡਤਾ।
ਜੀ ਜੀ ਬੇਟਾ ਤੁਹਾਡਾ ਮਿਲਦਾ ਤੁਹਾਨੂੰ?
ਬੇਟਾ ਕਦੀ ਕਦੀ ਫੋਨ ਕਰਦਾ ਹੁੰਦਾ ਆ, ਬਸ ਮਿਲਦਾ ਨਹੀਂ।
ਜੀ, ਕੀ ਕਹਿੰਦਾ ਬੇਟਾ ਤੁਹਾਡਾ ਤੁਹਾਨੂੰ ਫੋਨ ਕਰਕੇ?
ਬਸ ਕੁਛ ਨਹੀਂ ਕਹਿੰਦਾ, ਤੁਹਾਡੇ ਕਰਕੇ ਕਹਿੰਦਾ ਲੜਾਈ ਪੈਂਦੀ ਆ, ਤੁਸੀਂ ਘਰ ਨਾ ਆਇਆ ਕਰੋ।
ਜੀ।
ਹਾਂਜੀ ਹਾਂਜੀ ਹਾਂਜੀ।
ਜੀ, ਤੇ ਹੁਣ ਕਿਹੋ ਜਿਹੀ ਜ਼ਿੰਦਗੀ ਚੱਲ ਰਹੀ? ਹੁਣ ਵੀ ਹਾਲਾਤ ਉਹੋ ਜਿਹੇ ਨੇ ਜਿਸ ਤਰ੍ਹਾਂ ਦੇ ਪਹਿਲੇ ਸੀਗੇ?
ਹੁਣ ਵੀ ਹਾਲਾਤ ਖਰਾਬ ਵੀ ਬਹੁਤ ਚੱਲ ਰਹੇ ਆ ਜੀ, ਇੰਨੇ ਹਾਲਾਤ ਜ਼ਿਆਦਾ ਖਰਾਬ ਚੱਲ ਰਹੇ ਆ ਕਿ ਬਹੁਤ ਮੁਸ਼ਕਲ ਆ ਰਹੀ ਹੈ, ਹਜੇ ਵੀ ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ।
ਜੀ, ਹੁਣ ਵੀ ਤੁਸੀਂ ਘਰਾਂ ਦੇ ਕੰਮ ਕਰਦੇ ਹੋ?
ਨਹੀਂ ਜੀ, ਹੁਣ ਤਾਂ ਮੈਂ ਥੋੜੀ ਤਬੀਅਤ ਖਰਾਬ ਹੋਣ ਕਰਕੇ ਘਰਾਂ ਦੇ ਕੰਮ ਕਰਨੇ ਛੱਡ ਤੇ ਆ। ਇੱਕ ਵਾਰ ਤਾਂ ਰਿਸ਼ਤੇਦਾਰਾਂ ਕੋਲ ਹੀ ਰਹਿ ਰਹੀ ਹਾਂ, ਬਸ ਉਹੀ ਰੋਟੀ ਦੇ ਰਿਹਾ ਮੈਨੂੰ।
ਜੀ, ਤੇ ਤੁਹਾਡਾ ਦਿਲ ਨਹੀਂ ਕਰਦਾ ਕਿ ਮੈਂ ਵੀ ਹੁਣ ਫਿਰ ਕੰਮ ਕਾਰ ਕਰਾਂ, ਜਿਸ ਤਰ੍ਹਾਂ ਰਿਸ਼ਤੇਦਾਰ ਵੀ ਤੁਹਾਨੂੰ ਤਾਅਨੇ ਮਿਹਣੇ ਮਾਰਦੇ ਨੇ ਕਿ ਕੰਮ ਕਾਰ ਕਰੋ ਤੇ ਆਪ ਤਾਂ ਖਾਓ ਪੀਓ?
ਹਾਂਜੀ। ਹਾਂਜੀ, ਹੁਣ ਮੈਂ ਕੋਈ ਸੋਚ ਰਹੀ ਸੀ ਕੋਈ ਵੀ ਰੇਹੜੀ ਰੂੜੀ ਲਾਉਣ ਦਾ ਸੋਚ ਰਹੀ ਹਾਂ, ਕੋਈ ਵੀ ਪੂੜੀਆਂ ਪਾੜੀਆਂ ਵਾਲੀ ਰੇਹੜੀ ਲਾ ਕੇ ਕੋਈ ਮੈਂ ਆਪਦਾ ਗੁਜ਼ਾਰਾ ਕਰ ਲਾਂ। ਤੇ ਹਜੇ ਮੇਰੇ ਕੋਲ ਇੰਨਾ ਵੀ ਗੁੰਜਾਇਸ਼ ਹੈ ਨਹੀਂ ਕਿ ਮੈਂ ਰੇਹੜੀ ਲਾ ਕੇ ਵੀ ਆਪਦਾ ਵੀ ਕੋਈ ਰੋਟੀ ਦਾ ਗੁਜ਼ਾਰਾ ਕਰ ਲਾਂ। ਹਜੇ ਮੇਰੇ ਕੋਲ ਕੋਈ ਗੁੰਜਾਇਸ਼ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ।
ਜੀ, ਕੋਈ ਹੈਲਪ ਚਾਹੀਦੀ ਹੈ ਤੁਹਾਨੂੰ?
ਹਾਂਜੀ ਹਾਂਜੀ, ਹੈਲਪ ਜੇ ਮੈਨੂੰ ਮਿਲ ਗਈ ਤੇ ਜੀ ਮੈਂ ਆਪਦਾ ਰੋਟੀ ਦਾ ਗੁਜ਼ਾਰਾ ਕਰ ਲਾਂਗੀ। ਤੇ ਮੈਂ ਵੀ ਸੋਚ ਰਹੀ ਹਾਂ ਕਿ ਮੈਂ ਉੱਚੇ ਮਕਾਮ ਤੱਕ ਪਹੁੰਚ ਜਾਵਾਂ ਤੇ ਜਿਹੜੇ ਅਨਾਥ ਬੱਚੇ ਆ, ਜਿਹੜੀਆਂ ਲੇਡੀਜ਼ ਘਰਾਂ ਵਿੱਚੋਂ ਕੱਢ ਦਿੰਦੇ ਆ, ਉਹ ਲੇਡੀਜ਼ ਨੂੰ ਮੈਂ ਆਪਣੇ ਕੋਲ ਰੱਖਣਾ ਚਾਹੁੰਦੀ ਹਾਂ ਤੇ ਉਹਨਾਂ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਜੀ ਜੇ ਹੈਲਪ ਦੀ ਕੋਈ ਲੋੜ ਚਾਹੁੰਦੇ ਹੋ ਤੁਸੀਂ, ਆਪਣੀ ਆਈਡੀ ਜਾਂ ਕੋਈ ਆਪਣਾ ਨੰਬਰ ਸਾਂਝਾ ਕਰ ਦਿਓ ਤਾਂ ਕਿ ਜਿਹੜੇ ਸਾਡੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਜਾਂ ਤੁਹਾਡੀ ਹੈਲਪ ਕਰ ਸਕਣ ਉਹ।
ਹਾਂਜੀ, ਆਈਡੀ ਹੈਗੀ ਆ ਜੀ ਗੁਰਮੀਤ ਕੌਰ।
ਜੀ।
ਹਾਂਜੀ, ਆਪਣੀ ਆਈਡੀ ਗੁਰਮੀਤ ਕੌਰ ਦੇ ਨਾਂ ਤੇ ਬਣੀ ਹੋਈ ਆ। ਜੇ ਕਿਸੇ ਵੀਰ ਭਰਾ ਨੇ ਮੇਰੀ ਹੈਲਪ ਕਰਨੀ ਹੋਵੇ ਤਾਂ ਜੀ ਮੇਰੀ ਆਈਡੀ ਤੇ ਮੈਨੂੰ ਫੋਨ ਕਰ ਸਕਦਾ ਹੈ, ਮੇਰੇ ਨਾਲ ਸੰਪਰਕ ਕਰ ਸਕਦਾ ਹੈ।
ਘਰ ਵਾਲੇ ਤੋਂ ਵੱਖ ਹੋ ਕੇ ਕੀ ਕੁਛ ਦੇਖਿਆ, ਕੀ ਕੁਛ ਹੰਢਾਇਆ? ਘਰ ਵਾਲੇ ਨੇ ਨਹੀਂ ਕਦੀ ਫੋਨ ਕੀਤਾ ਕਿ ਵਾਪਸ ਆ ਜਾ ਮੇਰੇ ਕੋਲ?
ਨਹੀਂ ਜੀ, ਉਹਨਾਂ ਨੇ ਕਦੀ ਨਹੀਂ ਫੋਨ ਕੀਤਾ, ਕਦੀ ਕਿਸੇ ਨੇ ਫੋਨ ਹੀ ਨਹੀਂ ਕੀਤਾ, ਰਿਸ਼ਤੇਦਾਰਾਂ ਵੀ ਨਹੀਂ ਕੀਤਾ, ਘਰ ਵਾਲੇ ਨੇ ਵੀ ਨਹੀਂ ਕੀਤਾ। ਹੁਣ ਵੀ ਇੰਨੀਆਂ ਮੁਸ਼ਕਲਾਂ ਆ ਰਹੀਆਂ ਮੈਨੂੰ, ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ।
ਤੇ ਸਹੁਰਾ ਪਰਿਵਾਰ ਚੋਂ ਨਹੀਂ ਕਿਸੇ ਨੇ ਫੋਨ ਕੀਤਾ ਤੁਹਾਨੂੰ?
ਨਹੀਂ ਜੀ, ਕੋਈ ਵੀ ਨਹੀਂ ਫੋਨ ਕਰਦਾ ਹੁਣ ਇਸ ਟਾਈਮ ਤਾਂ ਸਮਝੋ ਮੈਂ ਇਕੱਲੀ ਹੈਗੀ ਹਾਂ ਬਸ।
ਜੀ, ਜਦੋਂ ਘਰ ਵਾਲੇ ਦੇ ਨਾਲ ਤੁਸੀਂ ਵੱਖ ਹੋਏ ਸੀਗੇ, ਫਿਰ ਲੋਕਾਂ ਦਾ ਨਜ਼ਰੀਆ ਕਿਹੋ ਜਿਹਾ ਸੀਗਾ ਤੁਹਾਡਾ? ਕਿਉਂਕਿ ਇਕੱਲੀ ਔਰਤ ਸੀਗੀ, ਘਰ ਵਾਲਾ ਵੀ ਨਹੀਂ ਸਾਥ ਦੇ ਰਿਹਾ ਸੀ, ਫਿਰ ਇਕੱਲੇ ਰਹਿ ਰਹੇ ਸੀ, ਇਕੱਲੇ ਘਰ ਦਾ ਗੁਜ਼ਾਰਾ ਕਰ ਰਹੇ ਸੀ, ਕੁੜੀ ਨੂੰ ਵੀ ਪਾਲ ਰਹੇ ਸੀ, ਲੋਕਾਂ ਦਾ ਨਜ਼ਰੀਆ ਕਿਹੋ ਜਿਹਾ ਸੀਗਾ ਤੁਹਾਡੇ ਪ੍ਰਤੀ?
ਲੋਕਾਂ ਦਾ ਨਜ਼ਰੀਆ ਵੀ ਬਹੁਤ ਗਲਤ ਹੋ ਗਿਆ ਸੀ ਕਿ ਇੰਨੀਆਂ ਗਲਤ ਨਜ਼ਰਾਂ ਨਾਲ ਸਭ ਮੈਨੂੰ ਦੇਖਦੇ ਸੀਗੇ। ਮੈਂ ਇੰਨੀ ਮੁਸ਼ਕਲ 'ਚ ਆ ਗਈ ਸੀ ਕਿ ਸਮਝ ਨਹੀਂ ਆਉਂਦੀ ਸੀ ਕਿ ਕੀ ਕਰ ਲਾਂ।
ਬਹੁਤ ਮੁਸ਼ਕਲਾਂ ਦੇਖੀਆਂ, ਬਹੁਤ ਲੋਕ ਵੀ ਬਹੁਤ ਗਲਤ ਨਜ਼ਰਾਂ ਨਾਲ ਦੇਖਦੇ ਸੀ ਕਿ ਇਕੱਲੀ ਰਹਿੰਦੀ ਆ। ਬਹੁਤ ਕੁਛ ਕਈ ਵਾਰੀ ਮੈਨੂੰ ਗਲਤ ਕੋਈ ਬੋਲ ਵੀ ਜਾਂਦਾ ਸੀ, ਪਤਾ ਨਹੀਂ ਮੇਰੇ ਮਨ 'ਤੇ ਮੈਨੂੰ ਆਉਂਦਾ ਸੀ ਕਿ ਮੈਂ ਇੱਦੂ ਤਾਂ ਬੰਦਾ ਨਹਿਰ 'ਚ ਛਾਲ ਮਾਰ ਜੇ ਤੇ ਉਹ ਚੰਗਾ ਹੈਗਾ ਇਸ ਜ਼ਿੰਦਗੀ ਨਾਲੋਂ। ਮੇਰੀ ਜ਼ਿੰਦਗੀ ਇੰਨੀ ਨਰਕ ਬਣੀ ਪਈ ਆ ਕਿ ਬਹੁਤ ਮੁਸ਼ਕਲ ਆਈ ਪਈ ਆ ਮੈਨੂੰ।
ਜੀ, ਕੀ ਕੁਝ ਲੋਕ ਤੁਹਾਨੂੰ ਕਹਿੰਦੇ ਸੀ ਉਸ ਟਾਈਮ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਮੇਰਾ ਦਿਲ ਕਰਦਾ ਸੀ ਮੈਂ ਨਹਿਰ 'ਚ ਛਾਲ ਮਾਰ ਦੇਵਾਂ?
ਕਿ ਲੋਕ ਕਈ ਵਾਰੀ ਮਿਲਦੇ ਸੀ ਤੇ ਕਹਿ ਦਿੰਦੇ ਸੀ ਕਿ ਸਾਡੇ ਨਾਲ ਰਹਿ ਜਾ ਤੂੰ, ਤੈਨੂੰ ਅਸੀਂ ਖੁਸ਼ ਰੱਖਾਂਗੇ। ਕਿ ਇੰਨੀਆਂ ਇੰਨੀਆਂ ਮੁਸ਼ਕਲਾਂ 'ਚ ਮੈਂ ਗੁਜ਼ਰ ਰਹੀ ਹਾਂ ਕਿ ਬਹੁਤ ਜ਼ਿਆਦਾ, ਕਿ ਕਈ ਬੰਦੇ ਕਹਿੰਦੇ ਸੀ ਕਿ ਸਾਡੇ ਨਾਲ ਤੂੰ ਰਹਿ ਜਾ, ਵਿਆਹ ਕਰਵਾ ਲਾ ਸਾਡੇ ਨਾਲ, ਜਾਂ ਜਾਂ ਬਹੁਤ ਜ਼ਿਆਦਾ ਹੋ ਗਿਆ ਸੀ ਕਿ ਮੈਨੂੰ ਇੰਝ ਲੱਗਦਾ ਸੀ ਕਿ ਮੈਂ ਹੁਣ ਆਪਦੇ ਆਪ ਨੂੰ ਜਿਉਂਦਾ ਨਹੀਂ ਰੱਖ ਸਕਦੀ, ਕਿ ਮੈਨੂੰ ਇੰਨੇ ਹਾਲਾਤ ਮਾੜੇ ਹੋਏ ਪਏ ਆ ਮੇਰੇ।
ਜੀ, ਤੁਸੀਂ ਡੋਲੇ ਤਾਂ ਨਹੀਂ ਸੀਗੇ ਉਸ ਵਕਤ ਜਦੋਂ ਤੁਹਾਨੂੰ ਲੋਕ ਕਹਿੰਦੇ ਸੀਗੇ ਕਿ ਸਾਡੇ ਨਾਲ ਰਹਿ ਲਾ, ਵਧੀਆ ਖਾਣਾ ਪੀਣਾ ਦੇਵਾਂਗੇ, ਪੈਸੇ ਦੇਵਾਂਗੇ?
ਡੋਲ ਤਾਂ ਗਈ ਸੀ ਮੈਂ ਇੱਕ ਵਾਰੀ, ਫਿਰ ਮੈਂ ਕਿਹਾ ਹਿੰਮਤ ਨਹੀਂ, ਆਪਾਂ ਜਦੋਂ ਮਨ ਦੇ ਸੱਚੇ ਬੰਦੇ ਹੈਗੇ ਆ, ਬਿਲਕੁਲ ਮਿਡਲ ਕਲਾਸ ਫੈਮਿਲੀ ਤੋਂ ਮੈਂ ਹੈਗੀ ਹਾਂ, ਬਿਲਕੁਲ ਸੱਚਾਈ ਨਾਲ ਚੱਲ ਰਹੇ ਹਾਂ ਆਪਾਂ। ਹੁਣ ਤਾਂ ਮੈਂ ਕਦੀ ਕਿਸੇ ਨਾਲ ਗੱਲਬਾਤ ਨਹੀਂ ਕੀਤੀ, ਕਦੀ ਕਿਸੇ ਨੂੰ ਬਾਹਰ ਜਾ ਕੇ ਆਪਾਂ ਕਦੇ ਵੀ ਗੱਲਬਾਤ ਨਹੀਂ ਕੀਤੀ ਕਿਸੇ ਬੰਦੇ ਨਾਲ ਜਾਂ ਜਨਾਨੀ ਨਾਲ, ਕਦੇ ਵੀ ਨਹੀਂ।
ਜੀ
ਹਾਂਜੀ।
ਜੀ, ਤੇ ਨੰਬਰ ਆਪਣਾ ਸ਼ੇਅਰ ਕਰਨਾ ਚਾਹੋਗੇ ਜੇ ਤੁਹਾਡੀ ਕੋਈ ਹੈਲਪ ਕਰਨਾ ਚਾਹੁੰਦਾ? ਨੰਬਰ ਤੁਸੀਂ ਆਪਣਾ ਸ਼ੇਅਰ ਨਹੀਂ ਕੀਤਾ।
ਸਰ, ਜੇ ਮੈਂ ਨੰਬਰ ਸ਼ੇਅਰ ਕਰਦੀ ਹਾਂ ਤੇ ਲੋਕ ਇੰਝ ਮੈਨੂੰ ਫੋਨ ਗਲਤ ਗਲਤ ਤਰ੍ਹਾਂ ਦੇ ਫੋਨ ਕਰਨ ਲੱਗ ਜਾਂਦੇ ਆ। ਮੈਂ ਆਈਡੀ 'ਤੇ ਵੀ ਨੰਬਰ ਲਾਇਆ ਸੀ ਤੇ ਮੈਂ ਇਸ ਕਰਕੇ ਆਪਦਾ ਨੰਬਰ ਸ਼ੇਅਰ ਨਹੀਂ ਕਰ ਸਕਦੀ।
ਜੀ, ਜਦੋਂ ਤੁਹਾਡਾ ਘਰ ਵਾਲਾ ਸ਼ਰਾਬ ਪੀਂਦਾ ਸੀ, ਆ ਕੇ ਮਾਰਦਾ ਕੁੱਟਦਾ ਸੀ, ਆਂਢ ਗੁਆਂਢ ਨਹੀਂ ਕਹਿੰਦਾ ਸੀਗਾ ਕਿ ਤੁਹਾਡਾ ਘਰ ਵਾਲਾ ਤੁਹਾਡੇ ਨਾਲ ਗਲਤ ਕਰ ਰਿਹਾ?
ਸਰ, ਲੋਕ ਤਮਾਸ਼ਾ ਦੇਖਣ ਵਾਲੇ ਹੁੰਦੇ ਆ, ਕੋਈ ਨਹੀਂ ਕਿਸੇ ਨੂੰ ਕਹਿੰਦਾ ਕੁਛ ਵੀ। ਸਭ ਤਮਾਸ਼ਾ ਹੀ ਦੇਖਦੇ ਸੀ ਕਿ ਹਾਂ ਬਹੁਤ ਵਧੀਆ ਹੋ ਰਿਹਾ, ਬਹੁਤ ਵਧੀਆ, ਕਿ ਹਜੇ ਵੀ ਲੋਕ ਸੋਚਦੇ ਆ ਕਿ ਚੰਗਾ ਹੀ ਆ, ਘਰ ਉੱਜੜਿਆ ਪਿਆ, ਘਰ ਖਿਲੇ ਖਾਣ ਹੋਇਆ ਪਿਆ, ਕੱਖ ਨਹੀਂ ਹੈਗਾ, ਬਸ ਪਿਓ ਪੁੱਤ ਹੀ ਰਹਿ ਰਿਹਾ ਘਰ ਦੇ ਵਿੱਚ, ਹੋਰ ਕੁਛ ਨਹੀਂ ਹੈਗਾ। ਦਾਰੂ ਪੀ ਕੇ ਆਪਦਾ ਸਮਾਨ ਵੀ ਘਰ ਦਾ ਫਰਿੱਜ ਵੇਚ ਦਿੱਤੀ ਆ ਤੇ ਘਰ ਦਾ ਸਮਾਨ ਬਹੁਤ ਵੇਚ ਚੁੱਕਿਆ ਉਹ। ਹਾਂਜੀ।
ਜੀ, ਬੇਟਾ ਤੁਹਾਡਾ ਤ- ਰੋਕਦਾ ਨਹੀਂ ਉਹਨਾਂ ਨੂੰ?
ਬੇਟਾ ਸਤਾਰਾਂ ਸਾਲ ਦਾ ਹੈਗਾ ਹੀ ਆ, ਵਿਚਾਰਾ ਛੋਟਾ ਹੀ ਆ, ਹਜੇ ਬੱਚਾ ਹੀ ਆ, ਕੁਛ ਨਹੀਂ ਕਹਿ ਸਕਦਾ ਹਜੇ ਤਾਂ ਉਹ। ਕੁਛ ਨਹੀਂ ਕਹਿੰਦਾ ਹਜੇ ਤਾਂ, ਸਾਰਾ ਸਮਾਨ ਘਰ ਦਾ ਵੇਚ ਦਿੱਤਾ ਉਸ ਦਾਰੂ ਪੀਂਦੇ ਨੇ।
ਜੀ, ਤੁਹਾਨੂੰ ਡਰ ਨਹੀਂ ਲੱਗਦਾ ਕਿ ਉਹ ਵੀ ਕਿਤੇ ਉਹੀ ਸੰਗਤ ਦੇ ਵਿੱਚ ਨਾ ਪੈ ਜਾਵੇ ਬੇਟਾ ਤੁਹਾਡਾ?
ਡਰ ਤਾਂ ਲੱਗਦਾ ਹੀ ਆ, ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਕਈ ਵਾਰਾਂ, ਬਹੁਤ ਜ਼ਿਆਦਾ ਮੁਸ਼ਕਲ ਹੋਈ ਵੀ ਆ। ਬੇਟੇ ਬਾਰੇ ਸੋਚਦੀ ਆ ਤਾਂ ਇੰਨਾ ਜ਼ਿਆਦਾ ਮੁਸ਼ਕਲ ਹੋ ਗਿਆ ਕਿ ਬੇਟਾ ਵੀ ਗਲਤ ਸੰਗਤ 'ਚ ਨਾ ਪੈ ਜੇ, ਕਿ ਬੇਟਾ ਗਲਤ ਸੰਗਤ 'ਚ ਨਾ ਜਾਵੇ। ਕਈ ਵਾਰ ਰਾਤ ਨੂੰ ਦਸ ਵਜੇ ਫੋਨ ਕਰਦੀ ਹੁੰਦੀ ਆ, ਬੇਟਾ ਤੂੰ ਕਿੱਥੇ ਆ, ਘਰੇ ਹੈਗਾ ਕਿ ਨਹੀਂ ਹੈਗਾ। ਬਹੁਤ ਮੁਸ਼ਕਲ ਆ ਰਹੀ ਆ ਬੇਟੇ ਕਰਕੇ ਵੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਮੈਨੂੰ ਸੋਚ ਕੇ।
ਜੀ, ਇੰਨਾ ਟਾਈਮ ਤੁਸੀਂ ਰਹੇ ਹੋ, ਬੱਚਿਆਂ ਕਰਕੇ ਸਰਵਾਈਵ ਕੀਤਾ ਤੁਸੀਂ ਫਿਰ?
ਹਾਂਜੀ ਹਾਂਜੀ।
ਸੋ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੋਗੇ? ਹੋਰ ਵੀ ਤੁਹਾਡੇ ਵਰਗੀਆਂ ਔਰਤਾਂ ਨੇ ਜਿਹੜੀਆਂ ਥੱਕ ਹਾਰ ਜਾਂਦੀਆਂ ਨੇ, ਜ਼ਿੰਦਗੀ ਹਾਰ ਜਾਂਦੀਆਂ ਨੇ, ਕੁਝ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਹਾਂਜੀ ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਲੇਡੀਜ਼ ਭੈਣਾਂ ਜੋ ਵੀ ਦੁੱਖ ਮੁਸੀਬਤਾਂ ਦਾ ਝੇਲ ਰਿਹਾ ਕਿ ਜੀ ਆਪਦੀ ਹਿੰਮਤ ਤੇ ਆਪਦੇ ਘਰਾਂ ਵਿੱਚ ਕੰਮ ਕਰਕੇ ਆਪਦੇ ਬੱਚਿਆਂ ਨੂੰ ਰੋਟੀ ਖਵਾਓ ਜੀ। ਤੇ ਜੇ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਤੇ ਕੋਈ ਵੀ ਕਿਸੇ ਦਾ ਸਾਥ ਨਹੀਂ ਦਿੰਦਾ ਹੁੰਦਾ, ਭੈਣਾਂ ਭਰਾ ਵੀ ਛੱਡ ਜਾਂਦੇ ਆ, ਪਰ ਆਪਦੀ ਹਿੰਮਤ ਤੇ ਆਪਦੇ ਬੱਚਿਆਂ ਨੂੰ ਚੰਗੀ ਸ਼ਿਕਸ਼ਾ ਦਿਓ ਤੇ ਚੰਗੀ ਪਰਵਰਿਸ਼ ਦਿਓ। ਪਰ ਮੈਂ ਬਹੁਤ ਗਲਤੀ ਕਰ ਚੁੱਕੀ ਹਾਂ, ਆਪਦੇ ਬੱਚਿਆਂ ਨੂੰ ਛੱਡ ਕੇ ਤੇ ਘਰ ਛੱਡ ਕੇ ਬਹੁਤ ਗਲਤੀ ਕੀਤੀ ਹੋਈ ਆ ਵੱਡੀ।
ਜੀ, ਇੱਕ ਸਵਾਲ ਮੇਰਾ ਰਹਿ ਗਿਆ ਸੀਗਾ, ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਤੁਹਾਡਾ ਵੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ ਸੀ, ਪੰਦਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਆਪਣੀ ਬੇਟੀ ਦਾ ਵਿਆਹ ਕਰ ਦਿੱਤਾ। ਬੇਟੀ ਤੁਹਾਡੀ ਤਾਂ ਨਹੀਂ ਤੁਹਾਨੂੰ ਕਹਿੰਦੀ ਸੀ ਕਿ ਮੰਮੀ ਮੇਰਾ ਵੀ ਚਾਅ ਹੈ ਪੜ੍ਹਨ ਦਾ, ਉਹੀ ਉਮਰ ਹੁੰਦੀ ਹੈ ਖੇਡਣ ਦੀ, ਕੂਦਣ ਦੀ?
ਜੀ, ਮੇਰੀ ਬੇਟੀ ਤਾਂ ਕਹਿ ਰਹੀ ਸੀ ਕਿ ਮੈਂ ਸ਼ਾਦੀ ਨਾ ਕਰੋ, ਨਾ ਕਰੋ, ਪਰ ਮੈਂ ਇੰਨੀ ਹਾਲਾਤ ਤੋਂ ਮੁਸ਼ਕਲ ਹੋ ਗਈ ਸੀ ਕਿ ਸ਼ਾਦੀ ਕਰਨੀ ਵੀ, ਕਿ ਜਦੋਂ ਘਰਾਂ ਵਿੱਚ ਬੱਚੇ ਲੈ ਜਾਂਦੀ ਸੀ ਤੇ ਅਗਲੇ ਮੂੰਹ ਮੋਟੇ ਕਰ ਲੈਂਦੇ ਸੀ, ਸਾਡੇ ਤੋਂ ਕੀ ਕਰੇ ਪਤਾ ਕਿੰਨਾ ਟਾਈਮ ਬੈਠੋਗੀ, ਕਿੰਨਾ ਟਾਈਮ ਆਪ ਸਾਡੇ ਪੱਲੋਂ ਰੋਟੀ ਖਾਣਗੇ। ਤੇ ਬਹੁਤ ਮੁਸ਼ਕਲ ਆਈ ਆ, ਪਰ ਬੇਟੀ ਕਹਿ ਰਹੀ ਸੀ ਕਿ ਮੇਰੀ ਜਿਹੜੀ ਪੜ੍ਹਨ ਦੀ ਉਮਰ ਸੀ ਤੇ ਉਹ ਤੁਸੀਂ ਮੰਮੀ ਮੇਰੀ ਸ਼ਾਦੀ ਕਰਤੀ, ਪਰ ਬੇਟੀ ਦੀ ਸ਼ਾਦੀ ਕਰਤੀ, ਹੁਣ ਬੇਟੀ ਮੇਰੀ ਬਹੁਤ ਸੁਖੀ ਹੈਗੀ ਆ।